ਉਹਦੇ ਕੰਨੀ ਮਾਰ ਹੋਣਾ।
ਬੱਲੇ ਲੱਕੀ, ਇਹ ਕੀ ਕਰ ਰਿਹਾ ਤੂੰ?
ਇੰਜਨ ਬੰਨ ਰਹੇ ਆ।
ਇੰਜਣ ਕਾਹਦਾ ਇੰਜਣ ਹੈ?
ਸਪਲੈਂਡਰ ਦਾ।
ਸਪਲੈਂਡਰ ਦਾ ਇੰਜਣ।
ਹੂੰ।
ਤੇ ਪਿਕਅਪ ਦਾ ਕੀ ਰਾਜ ਹੁੰਦਾ?
ਪਿਕਅਪ ਦਾ?
ਹਾਂ, ਪਿਕਅਪ ਵਧਾਉਣੀ ਹੋਵੇ ਆਪਾਂ ਨੇ।
ਪਿਕਅਪ ਕਲੱਚ ਖੋਲਿਆ ਹੋਇਆ ਹੁਣ ਇਹਦਾ।
ਅੱਛਾ।
ਇਹਦੇ ਚ ਪਾਚੇ ਦੀਆਂ ਕਲੱਚ ਪਲੇਟਾਂ ਪਾ ਦੋ ਓਰੀਜਨਲ।
ਪਿਕਅਪ ਵਧੂ?
ਪਿਕਅਪ ਛਾਲ ਮਾਰੂ ਛਾਲ।
ਅੱਛਾ।
ਸਿੱਧਾ। ਪਰ ਹੋਣੀਆਂ ਓਰੀਜਨਲ ਪਾਚੇ ਦੀਆਂ ਟੀ ਵੀ ਐਸ ਦੀਆਂ ਚਾਹੀਦੀਆਂ ਨੇ।
ਅੱਛਾ।
ਫੇਰ ਦੇਖੀ ਪਿਕਅਪ।
ਇਹਦਾ ਹੁਣ ਨਾਲ ਦੀਆਂ ਨੇ?
ਇਹ ਤਾਂ ਨਾਲ ਦੀਆਂ ਨੇ।
ਅੱਛਾ।
ਜੇ ਪਿਕਅਪ ਲੈਣੀ ਆ।
ਜਿਵੇਂ ਅੱਜ ਕੱਲ੍ਹ ਲਈ ਫਿਰਦੇ ਨੇ ਮੁੰਡੇ, ਸਾਲਾਂ ਚਕਾਉਂਦੇ ਫਿਰਦੇ ਨੇ।
ਦਸ ਟੀ ਪੀ ਐਸ ਦੀਆਂ ਪਾਚੇ ਦੀਆਂ ਕਲੱਚ ਪਲੇਟਾਂ ਪਾਓ, ਪਿਕਅਪ ਦਾ ਨਜ਼ਾਰਾ ਲਓ।
ਮੋਟਰਸਾਈਕਲ ਦੇ ਸਾਲਾਂ ਚਕਾਓ।
ਨਾ ਖੜੇ ਕਿਤੇ, ਨਾ ਕਿੱਕ ਸਲਿੱਪ ਜਾਵੇ।
ਫਿਰ ਤਾਂ ਐਵਰੇਜ ਦਾ ਹੀ ਫਰਕ ਪੈਂਦਾ ਹੋਊ ਇਹਦਾ।
ਐਵਰੇਜ ਵੱਧਦੀ ਆ ਫੁੱਲ।
ਅੱਛਾ, ਇਹ ਕੰਪਨੀ ਇਹ ਕਿਉਂ ਨਹੀਂ ਪਾ ਕੇ ਦਿੰਦੀ ਫਿਰ?
ਰੇਟ ਵੱਧਦਾ ਰੇ ਮੋਟਰਸਾਈਕਲ ਦਾ।
ਹੈਂ?
ਰੇਟ ਵੱਧ ਜੂਗਾ।
ਅੱਛਾ।
ਕਿਤੇ ਦੋ ਸੌ ਅੱਸੀ ਰੁਪਏ ਦੀਆਂ ਹੀਰੋ ਦੀਆਂ, ਕਿੱਥੇ ਸਾਢੇ ਛੇ ਸੌ ਰੁਪਏ ਦੀਆਂ।
ਹਾਂ, ਨਹੀਂ, ਉਹਨਾਂ ਨਾਲ ਕਿੰਨਾ ਕੁ ਰੇਟ ਵਾਜੂਗਾ?
ਹੁਣ ਦੱਸ ਤਾਂ ਰਿਹਾ, ਦੋ ਸੌ ਅੱਸੀ ਰੁਪਏ ਦੀਆਂ ਹੀਰੋ ਦੀਆਂ, ਸਾਢੇ ਛੇ ਸੌ ਦੀਆਂ ਟੀ ਵੀ ਐਸ ਦੀਆਂ। ਤਿੰਨ ਸੌ ਰੁਪਏ ਰੇਟ ਦਾ ਫਰਕ ਪੈ ਜਾਂਦਾ, ਢਾਈ ਤੋਂ ਤਿੰਨ ਸੌ ਦਾ।
ਜੇ ਪੰਜ ਚਾਰ ਸੌ ਵਧਾ ਵੀ ਜਾਣਗੇ ਕੰਪਨੀ ਵਾਲੇ, ਵਿਕੂਗੀ ਚੀਜ਼ ਫਿਰ ਤੇ?
ਨਹੀਂ ਵਿਕਦੀ।
ਕਿਉਂ?
ਉਹ ਤਾਂ ਦਸ ਦਸ ਰੁਪਏ ਘਟਾਉਂਦੇ ਜਾਂਦੇ ਨੇ, ਮਟੀਰੀਅਲ ਘਟਾਤਾ, ਤਿੰਨ ਸੌ ਕਿੱਥੋਂ ਲਾ ਦੇਣਗੇ? ਇੱਕ ਮੋਟਰਸਾਈਕਲ ਤੇ ਤਿੰਨ ਸੌ ਦਾ ਲਾ ਲਾ, ਬਾਕੀ ਮੋਟਰਸਾਈਕਲ ਹਜ਼ਾਰਾਂ ਮੋਟਰਸਾਈਕਲ ਨਿਕਲਦਾ, ਕਿੰਨੇ ਦਾ ਹੋ ਗਿਆ?
ਵਾ ਹੂੰ। ਫਿਰ ਉਹੀ ਰੇਟ ਵੀ ਵਧਾਉਣਗੇ ਜੇ ਪੰਜ ਤਿੰਨ ਸੌ ਲਾ ਕੇ ਪੰਜ ਸੌ ਵਧਾਉਣਗੇ।
ਫਿਰ ਉਹ ਕਸਟਮਰ ਨਹੀਂ ਲੈਂਦਾ।
ਉਹ ਜਿਹਨੇ ਲੈਣੀ ਆ ਸਪਲੈਂਡਰ, ਉਹੀ ਲਊਗਾ ਚੀਜ਼।
ਲਊਗਾ ਤਾਂ ਸਹੀ, ਰੇਟ ਦਾ ਹੀ ਬਹੁਤ ਫਰਕ ਆ। ਚੱਲ ਕੱਢ ਦੇ।